ਸੋ Punjabi ਫਾਰਮਰਸ ਬਾਰੇ ਮੈਂ ਇੱਥੇ ਪੁੱਛਿਆ ਕਿ ਕਿੰਨੇ ਕੁ ਫਾਰਮਰਸ ਨੇ ਇਸ ਸਾਰੀ ਵੈਲੀ ਦੇ ਵਿੱਚ। ਵਨ ਫੋਰਥ ਤੋਂ ਵਨ ਥਰਡ ਜਿਹੜੇ ਆ Punjabi ਫਾਰਮਰ ਕਹਿੰਦੇ ਨੇ, ਜਿਨ੍ਹਾਂ ਦੇ ਵੱਡੇ ਵੱਡੇ ਬਾਗ ਨੇ, ਪੁਰਾਣੇ ਲੋਕ ਐਸਟੈਬਲਿਸ਼ ਨੇ ਇਸ ਖੇਤੀਬਾੜੀ ਦੇ ਧੰਦੇ ਵਿੱਚ। ਖੇਤੀ ਜਿਹੜੀ punjab ਦੇ ਲੋਕਾਂ ਨੂੰ ਵੈਸੇ ਹੀ ਚੰਗੀ ਲੱਗਦੀ ਹੈ, ਮਿੱਟੀ ਨਾਲ ਮੋਹ ਹੁੰਦਾ ਹੈ। ਸੋ ਇਹ ਲੋਕ ਇੱਥੇ ਵੀ ਮਿੱਟੀ ਨਾਲ ਜੁੜੇ ਨੇ। ਇੱਥੇ ਵੀ punjab ਵਰਗਾ ਮੌਸਮ ਹੈ। ਜ਼ਿਆਦਾਤਰ ਜਿਹੜੇ ਮੀਂਹ ਆ ਉਹ ਠੰਡ 'ਚ ਪੈਂਦੇ ਨੇ ਤੇ ਗਰਮੀਆਂ ਦੇ ਵਿੱਚ ਮੀਂਹ ਜ਼ਿਆਦਾ ਨਹੀਂ ਪੈਂਦੇ। ਇੱਥੇ ਮੈਡੀਟੇਰੀਅਨ ਕਲਾਈਮੇਟ ਹੁੰਦਾ। ਇਸੇ ਕਰਕੇ ਜਿਹੜੇ ਬਾਗ ਨੇ, ਖਾਸ ਕਰਕੇ ਬਦਾਮ, ਪਿਸਤੇ ਜਿਹੜੇ ਹੈਗੇ ਨੇ, ਅੰਗੂਰ, ਇੱਥੇ ਕਾਮਯਾਬ ਨੇ।
ਇਹ ਪੰਜ ਸਾਲ ਪੁਰਾਣੇ ਆ ਜੀ, ਛੇਵਾਂ ਸਾਲ ਆ ਹੁਣ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹ ਕਿਹੜੇ ਟਾਈਮ ਤੇ ਲੱਗਦੇ ਆ, ਤੁਹਾਨੂੰ ਲੱਗਦਾ ਕਿ ਵੀ ਫਰੂਟ ਕਿਹੜੇ ਟਾਈਮ ਤੇ?
ਇਹ ਬਸ ਹੁਣ ਆਹ ਕ੍ਰਾਫਟਸ ਲੱਗ ਗਈ ਹੈ ਤੇ ਹੌਲੀ ਹੌਲੀ ਇਹਨਾਂ ਨੇ ਪੱਕ ਜਾਣਾ ਆਪਣਾ
ਸੋ ਸੋ ਹੁਣ ਅਪ੍ਰੈਲ ਦਾ ਮਹੀਨਾ, ਤੁਹਾਨੂੰ ਲੱਗਦਾ ਕਿ ਇਹ ਜੂਨ ਜੁਲਾਈ ਦੇ ਵਿੱਚ ਉਦੋਂ ਫਿਰ ਇਹਨਾਂ ਦੀ ਜਿਹੜੀ ਹੈਗੀ ਆ, ਆਪਾਂ ਕਹਿ ਲਓ ਕਿ ਆਪਾਂ ਕਰਦੇ ਆ ਵਢਾਈ?
ਜੂਨ ਜੁਲਾਈ ਚ। ਹਾਂਜੀ, ਉਦੋਂ ਇਹਨਾਂ ਨੂੰ ਸ਼ੇਕ ਕਰਕੇ ਤੇ ਫਿਰ ਉਦੋਂ ਬਾਅਦ ਭੇਜ।
ਹੂੰ ਹਾਂਜੀ ਹਾਂਜੀ। ਤੇ ਇਹ ਆਪਣਾ ਕਿੰਨੇ ਕੁ ਸਾਲ ਕੱਟ ਜਾਂਦਾ ਜੀ ਬਦਾਮਾਂ ਦਾ ਬਾਗ?
ਇਹ ਕਹਿੰਦੇ ਅਠਾਰਾਂ ਉੱਨੀ ਸਾਲ ਦੀ ਇਹਦੀ ਹੈਗੀ ਆ ਲਾਈਫ।
ਇੱਕ ਵਾਰੀ ਲਾ ਲਈਏ ਤਾਂ ਫਿਰ ਅਠਾਰਾਂ ਉੱਨੀ ਸਾਲ ਫਿਰ ਇਹ ਚੱਲ ਜਾਂਦਾ ਹੈ।
ਹਾਂਜੀ, ਚੱਲ ਜਾਂਦਾ।
ਤੇ ਉਹ ਜਦੋਂ ਲਾਉਣ ਤੋਂ ਬਾਅਦ ਚ ਕਿਹੜੇ ਸਾਲ ਕਰਦਾ ਇਹ ਜਿਹੜਾ ਆਪਣਾ?
ਇਹ ਤੀਜੇ ਸਾਲ ਕ੍ਰਾਪ ਦੇ ਦਿੰਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਕਿਸਮ ਦੇ ਜੀ, ਇੱਕ ਨਾਨ ਪ੍ਰੈਲ ਹੈ, ਇੱਕ ਪ੍ਰੈਲ ਹੈ।
ਇਹ ਕੀ ਹੁੰਦਾ ਜੀ ਇਹ ਨੌਨ
ਹਾਂ, ਇਹ ਨਾਨ ਪ੍ਰੈਲ ਹੁੰਦਾ ਜਿਹਦੇ ਤੇ ਮੇਰਾ ਖਿਆਲ ਉਹ ਆਪਣੀ ਤੁਸੀਂ ਉਵੇਂ ਹੀ ਵੇਚ ਸਕਦੇ ਆ ਵਿਦ ਆਪਣਾ ਛਿਲਕੇ ਦੇ ਨਾਲ।
ਜਿਹੜਾ ਛਿਲਕਾ ਉੱਪਰ ਹੁੰਦਾ?
ਹਾਂਜੀ, ਤੇ ਦੂਜੇ ਨੂੰ ਫਿਰ ਉੱਥੋਂ ਕਢਵਾ ਕੇ ਵੇਚਣਾ ਪੈਂਦਾ।
ਤੇ ਇਹਦੀ ਜਿਹੜੀ ਆਪਾਂ ਪਾਣੀ ਤੋਂ, ਕਿਉਂਕਿ ਰਿਜ਼ਰਵਾਇਰ ਤੋਂ ਮਿਲਦਾ, ਇਹ ਪੇ ਵੀ ਕਰਦੇ ਹੋਵਾਂਗੇ ਆਪਾਂ ਕਿ?
ਹਾਂਜੀ ਹਾਂਜੀ, ਪੇ ਕਰਦੇ। ਉਹ ਜਿਹੜਾ ਆਪਣਾ ਉਹ ਸਾਹਮਣੇ ਆ ਨਾ, ਉਹ ਹੈਗਾ ਆਪਣੇ ਦਾ ਡਿਸਟ੍ਰਿਕਟ ਦਾ ਵਾਟਰ ਹੈ, ਤੇ ਉੱਥੋਂ ਉਹ ਆਪਾਂ ਔਨ ਕਰ ਦਿੰਦੇ ਤੇ ਉਹ ਉਹਦਾ ਮਤਲਬ ਆਪਣਾ ਮੀਟਰ ਚੱਲੀ ਜਾਂਦਾ ਰਹਿੰਦਾ, ਫਿਰ ਉਹ ਆਪਾਂ ਨੂੰ ਬਿੱਲ ਭੇਜ ਦਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਦੱਸੋ ਜੀ, ਬਦਾਮਾਂ ਦੇ ਜਿਹੜੇ ਬਾਗ ਹੈ, ਇਹ ਤੁਸੀਂ ਜਦੋਂ ਇਹ ਫਲ ਦੇਣਾ ਸ਼ੁਰੂ ਕਰ ਦਿੰਦਾ ਨਾ, ਤੇ ਇਹਦੇ ਚੋਂ ਕਿੰਨਾ ਕੁ ਝਾੜ ਨਿਕਲਦਾ ਕਿੱਲੇ ਦੇ ਵਿੱਚੋਂ ਬਦਾਮਾਂ ਦਾ?
ਹਾਂਜੀ, ਇਹ ਵਿੱਚ ਤਾਂ ਵਿੱਚ ਤਾਂ ਤਿੰਨ ਹਜ਼ਾਰ ਪਾਉਂਡ ਵੀ ਕੱਢ ਜਾਂਦੇ ਆ, ਕਈ ਬੱਤੀ ਸੌ ਪਾਉਂਡ ਵੀ ਕੱਢ ਜਾਂਦੇ ਆ, ਤੇ ਇਹ ਡਿਪੈਂਡ ਕਰਦਾ ਤੁਹਾਡਾ ਵੀ ਕਿਸ ਤਰ੍ਹਾਂ ਦਾ ਸਾਰਾ ਕੁਝ ਹੈਗਾ
ਹਾਂਜੀ। ਤੇ ਉਦੋਂ ਬਾਅਦ ਚ ਜਿਹੜਾ ਉਹਦੀ ਕੀਮਤ ਆ ਉਹ ਤਾਂ ਮਾਰਕੀਟ ਤੇ ਹੈ ਵੀ ਦੋ ਢਾਈ ਡਾਲਰ ਪਾਉਂਡ ਦਾ ਹੋ ਗਿਆ, ਤਿੰਨ ਹੋ ਗਿਆ, ਚਾਰ ਹੋ ਗਿਆ।
ਮਾਰਕੀਟ ਤੇ। ਹਾਂਜੀ, ਤਿੰਨ, ਹਾਂਜੀ, ਉਹ ਡਿਪੈਂਡ ਕਰਦਾ ਵੀ ਕਿੱਦ ਜਿਵੇਂ ਜਿਵੇਂ ਉਹ ਵੇਚੀ ਜਾਂਦੇ ਉਸ ਹਿਸਾਬ ਨਾਲ ਤੁਹਾਨੂੰ ਪ੍ਰਾਈਸ ਦੇਈ ਜਾਂਦੇ ਆ।
ਹਾਂਜੀ ਹਾਂਜੀ। ਅੱਛਾ, ਇਹ ਦੱਸਿਓ ਜੀ ਕਿ ਕੈਲੀਫੋਰਨੀਆ 'ਚ ਬਦਾਮਾਂ ਤੋਂ ਬਿਨਾਂ ਜਿਵੇਂ ਹੋਰ ਵੀ ਅੰਗੂਰਾਂ ਦੇ ਬਾਗ ਨੇ ਹਨਾ, ਜਾਂ ਤੁਸੀਂ ਕਹਿ ਰਹੇ ਸੀ ਕਿ ਪਿਸਤਿਆਂ ਦੇ ਬਾਗ ਹੈ।
ਹਾਂਜੀ, ਪਿਸਤਾ, ਹਾਂਜੀ, ਜਿਸ ਤਰ੍ਹਾਂ ਕ੍ਰਾਸ ਸਟਰੀਟ ਆਪਣੇ ਪਿਸਤਾ ਆਪਣੇ ਹੂੰ
ਹਾਂਜੀ ਹਾਂਜੀ। ਸੋ ਜਿਹੜੇ ਪਿਸਤਿਆਂ ਦਾ ਤੁਸੀਂ ਦੱਸ ਰਹੇ ਸੀ ਕਿ ਇਹ ਤਾਂ ਪੰਦਰਾਂ ਵੀਹ ਸਾਲ ਕੱਢਦਾ ਤੇ ਪਿਸਤਿਆਂ ਦਾ ਬਾਗ ਜ਼ਿਆਦਾ ਕੱਢਦਾ ਨਾ, ਉਹ ਕਿੰਨੇ?
ਬਾਰਾਂ ਜ਼ਿਆਦਾ ਕੱਢ ਜਾਂਦਾ। ਹਾਂਜੀ, ਉਹ ਪਹਿਲਾਂ ਸੱਤ ਸਾਲ ਬਾਅਦ ਦੇਣ ਤੁਹਾਨੂੰ ਕਰਾਪ ਦੇਣੀ ਸ਼ੁਰੂ ਕਰਦਾ, ਤੇ ਫਿਰ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਉਹ ਮੈਨੂੰ ਲੱਗਦਾ ਵੀ ਆਪਣਾ ਪੈਂਤੀ ਚਾਲੀ ਸਾਲ ਤੱਕ ਕਹਿੰਦੇ ਕੱਢ ਜਾਂਦਾ, ਲੱਗ ਜਾਂਦਾ।
ਹਾਂਜੀ ਹਾਂਜੀ। ਜਦੋਂ ਇੱਕ ਵਾਰੀ ਲੱਗ ਜਾਏ ਨਾ। ਠੀਕ ਹੈ ਜੀ। ਤੇ ਪਿਸਤਿਆਂ ਦੇ ਵਿੱਚੋਂ ਬਚਤ ਵੀ ਜ਼ਿਆਦਾ ਹੁੰਦੀ ਹੈ?
ਹਾਂ, ਪਿਸਤਿਆਂ ਦਾ ਥੋੜ੍ਹਾ ਜ਼ਿਆਦਾ ਹੁੰਦਾ, ਪਰ ਉਹ ਪਿਸਤਿਆਂ ਦਾ ਦੱਸਿਆ ਜੇ ਹਜੇ ਤਾਂ ਲਰਨ ਕਰ ਰਹੇ ਹਾਂ ਅਸੀਂ ਤਾਂ ਆਪ ਵੀ ਇੱਕ ਸਾਲ ਥੋੜ੍ਹੀ ਜ਼ਿਆਦਾ ਖੇਤੀ ਦਿੰਦਾ, ਕਰਾਪ ਦਿੰਦਾ, ਅਗਲੇ ਸਾਲ ਘੱਟ ਜਾਂਦਾ, ਫਿਰ ਉਦੋਂ ਤੀਜੇ ਸਾਲ ਫਿਰ ਜ਼ਿਆਦਾ ਦਿੰਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਪਿਸਤਿਆਂ ਦਾ ਇਹ ਆ ਉਹਨਾਂ ਨੇ ਟ੍ਰਿਮ ਕਰਤਾ ਤੇ ਹੁਣ ਆ ਹੌਲੀ ਹੌਲੀ ਫੁੱਟਦਾ ਆਉਂਦਾ, ਤੇ ਆਹ ਦੇਖੋ ਤੁਹਾਡੇ ਆਹ ਫੁੱਟਦਾ ਆਉਂਦਾ ਆਹ ਸਾਰਾ, ਤੇ ਮੈਨੂੰ ਲੱਗਦਾ ਦੋ ਤਿੰਨ ਵੀਕਾਂ ਦੇ ਵਿੱਚ ਇਹ ਸਾਰਾ ਗ੍ਰੀਨ ਹੋ ਜਾਣਾ।
ਹਾਂਜੀ, ਇਹ ਵੀ ਬਦਾਮਾਂ ਵਾਂਗੂ ਜੀ ਮਤਲਬ ਉਹੀ ਜੂਨ ਜੁਲਾਈ ਦੇ ਵਿੱਚ ਫਸਲ ਆਉਂਦੀ ਹੈ ਜਾਂ ਇੱਕ ਸਾਲ 'ਚ ਇੱਕ ਵਾਰੀ ਫਸਲ ਹੈ ਨਾ?
ਹਾਂਜੀ, ਹੂੰ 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 ਇਕੱਠੇ ਹੀ ਹੁੰਦੀ ਹੈ? ਹਾਂ, ਇੱਕ ਵਾਰੀ ਹੁੰਦੀ। ਹਾਂ
ਤੇ ਤੁਸੀਂ ਕਹਿ ਰਹੇ ਸੀ ਵੀ ਪਿਸਤਿਆਂ ਦਾ ਹੁੰਦਾ ਵੀ ਇੱਕ ਸਾਲ 'ਚ ਜ਼ਿਆਦਾ ਹੁੰਦੇ, ਇੱਕ ਸਾਲ 'ਚ ਕਈ ਵਾਰੀ ਘੱਟ ਹੁੰਦੇ ਹੈ ਨਾ।
ਹਾਂਜੀ, ਇਹ ਦੱਸਦੇ ਆ ਜਿਨ੍ਹਾਂ ਤੋਂ ਮਤਲਬ ਆਪਾਂ, ਕਿਉਂਕਿ ਆਪਾਂ ਤਾਂ ਪਹਿਲੇ ਸਾਲ ਹੀ ਨਾ।
ਤੁਸੀਂ ਅਜੇ ਨਵੀਂ ਪਿਸਤਿਆਂ ਦੀ ਲਾਈ ਹੈ ਨਾ ਬਾਗ ਨਾ?
ਹਾਂ ਹਾਂਜੀ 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 ਹਾਂਜੀ
ਠੀਕ ਹੈ ਜੀ। ਅੱਛਾ, ਇਹ ਦੱਸੋ ਜੀ ਕਿ ਪਿਸਤਿਆਂ ਦੇ ਜਿਹੜੇ ਬਾਗ ਹੈ, ਕਿਉਂਕਿ ਪਿਸਤਿਆਂ 'ਚ ਸੁਣਿਆ ਕਿ ਜ਼ਿਆਦਾ ਬਚਤ ਹੁੰਦੀ ਹੈ, ਤੇ ਇਹਦੀ ਇਹਦੀ ਫਿਰ ਕੀਮਤ ਵੀ ਜ਼ਿਆਦਾ ਹੈ?
ਹਾਂਜੀ ਹਾਂਜੀ, ਇਹਦਾ ਕੀ ਕੀਮਤ ਜ਼ਿਆਦਾ ਇਹਦੀ? ਹਾਂਜੀ
ਵੀ ਜੇ ਆਪਾਂ ਏਕੜ ਪਿਸਤਿਆਂ ਦਾ ਬਾਗ ਲੱਗਿਆ ਲਗਾਇਆ ਲੈਣਾ ਹੈ ਤੇ ਅੱਜ ਕੱਲ੍ਹ ਦੇ ਰੇਟ 'ਚ ਕਿੰਨਾ ਕੁ ਚੱਲ ਰਿਹਾ?
ਹਾਂਜੀ, ਇਹਨਾਂ ਦਾ ਚੱਲ ਵਿੱਚ ਪੈਂਤੀ ਹਜ਼ਾਰ ਵੀ ਮੰਗੀ ਜਾਂਦੇ ਆ, ਵਿੱਚ ਅਠੱਤੀ ਹਜ਼ਾਰ ਵੀ ਮੰਗੀ ਜਾਂਦੇ ਆ।
ਓਕੇ, ਬਦਾਮਾਂ।
ਹਾਂਜੀ ਹਾਂਜੀ ਹਾਂਜੀ, ਤੇ ਪਰ ਹੁਣ ਵਿੱਚ ਜਿਨ੍ਹਾਂ ਦੇ ਪਾਣੀ ਪੂਣੀ ਡਿਪੈਂਡ ਕਰਦਾ ਪਾਣੀ ਕਿਹੜਾ ਤੁਹਾਡੇ ਕੋਲ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ,
ਸੋ ਕੈਲੀਫੋਰਨੀਆ 'ਚ ਪਾਣੀ ਦੀ ਕੀਮਤ ਜ਼ਮੀਨ ਦੀ ਕੀਮਤ ਦੇ ਬਰਾਬਰ ਵਾਲੀ ਗੱਲ ਹੈਗੀ।
ਬਰਾਬਰ। ਹਾਂਜੀ,
ਸੋ ਜੇ ਪਾਣੀ ਹੈ ਤਾਂ ਫਿਰ ਜ਼ਮੀਨ ਦੀ ਕੀਮਤ ਆਈ ਹੈ।
ਕੀਮਤ ਜ਼ਿਆਦਾ ਆ ਜਾਂਦੀ ਹੈ। ਹਾਂਜੀ।
ਠੀਕ ਹੈ ਜੀ।